ਸਿਆਣੇ ਕਹਿੰਦੇ ਨੇ ਕਿ ਚੋਰੀ ਦੇ ਪੁੱਤ ਕਦੇ ਗੱਭਰੂ ਨਹੀਂ ਹੁੰਦੇ। ਅੱਜ ਦੀ ਜੋ ਸੱਚੀ ਘਟਨਾ, ਉਹ ਵੀ ਇਸ ਗੱਲ ਨਾਲ ਬਹੁਤ ਜ਼ਿਆਦਾ ਮੇਲ ਖਾਂਦੀ ਹੈ। ਇਸ ਘਟਨਾ ਦੇ ਵਿੱਚ ਆ ਬੱਚਾ ਪੁਲਿਸ ਨੂੰ ਆਪਣੀ ਮਾਂ ਦੇ ਕਾਤਲ ਤੱਕ ਪਹੁੰਚਾਉਂਦਾ ਹੈ। ਜਦੋਂ ਪੁਲਿਸ ਕਾਤਲ ਤੱਕ ਪਹੁੰਚਦੀ ਹੈ ਤਾਂ ਕਾਤਲ ਵੀ ਹੈਰਾਨ ਹੋ ਜਾਂਦਾ ਤੇ ਕਾਤਲ ਦੇ ਘਰ ਦੇ ਵੀ ਹੈਰਾਨ ਹੋ ਜਾਂਦੇ ਆ ਕਿ ਇਹ ਕਿੱਦਾਂ ਹੋ ਸਕਦਾ ਹੈ, ਇਹ ਕਿਵੇਂ ਹੋ ਗਿਆ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਗੁਜਰਾਤ ਦਾ ਗਾਂਧੀ ਨਗਰ, ਇੱਥੋਂ ਦਾ ਇਲਾਕਾ ਹੈ ਪੀਥਾਪੁਰ ਤੇ ਇੱਥੇ ਸਵਾਮੀ ਨਾਰਾਇਣ ਗਊਸ਼ਾਲਾ ਹੈ। ਗਊਸ਼ਾਲਾ ਦੇ ਬਾਹਰ ਤਕਰੀਬਨ ਰਾਤ ਦੇ 10 ਵਜੇ ਇੱਕ ਬੱਚਾ ਉੱਚੀ ਉੱਚੀ ਰੋ ਰਿਹਾ ਸੀ। ਇਹ ਰੋਣ ਦੀ ਆਵਾਜ਼ ਜਦੋਂ ਗਊਸ਼ਾਲਾ ਦੇ ਕਰਮਚਾਰੀਆਂ ਤੱਕ ਪਹੁੰਚਦੀ ਹੈ ਤਾਂ ਉਹ ਦੇਖਦੇ ਆ ਕਿ ਇੰਨੇ ਸਮੇਂ ਤੋਂ ਕੋਈ ਬੱਚਾ ਰੋ ਰਿਹਾ, ਕੋਈ ਉਸ ਨੂੰ ਚੁੱਪ ਕਿਉਂ ਨਹੀਂ ਕਰਾ ਰਿਹਾ। ਜਦੋਂ ਕਰਮਚਾਰੀ ਬਾਹਰ ਆਉਂਦੇ ਆ ਤਾਂ ਉਹ ਦੇਖਦੇ ਆ ਕਿ ਗਊਸ਼ਾਲਾ ਦੇ ਗੇਟ ਦੇ ਉੱਤੇ ਇੱਕ 10-11 ਮਹੀਨਿਆਂ ਦਾ ਬੱਚਾ ਬੈਠਾ ਉੱਚੀ ਉੱਚੀ ਰੋ ਰਿਹਾ ਸੀ। ਹੁਣ ਕਰਮਚਾਰੀ ਇਸ ਨੂੰ ਗੋਦੀ ਵਿੱਚ ਚੱਕਦੇ ਆ ਤੇ ਉਸ ਤੋਂ ਬਾਅਦ ਆਸੇ-ਪਾਸੇ ਦੇਖਦੇ ਆ ਕਿ ਇਸ ਦੇ ਮਾਤਾ-ਪਿਤਾ ਕਿੱਥੇ ਆ, ਪਰ ਗਊਸ਼ਾਲਾ ਦੇ ਆਸੇ-ਪਾਸੇ ਕੋਈ ਵੀ ਨਹੀਂ ਸੀ। ਹੁਣ ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ ਤੇ ਹੋਰ ਲੋਕ ਵੀ ਇੱਥੇ ਆ ਜਾਂਦੇ ਨੇ। ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਮੌਕੇ ਤੇ ਪਹੁੰਚਣ ਤੋਂ ਬਾਅਦ ਜੋ ਇਹ ਬੱਚਾ ਹੁੰਦਾ ਹੈ, ਇਸ ਬੱਚੇ ਨੂੰ ਇੱਥੋਂ ਦੀ ਪਾਰਸ਼ਦ ਹੁੰਦੀ ਹੈ ਜਿਸ ਦਾ ਨਾਂ ਦੀਪਤੀ ਪਟੇਲ ਹੁੰਦਾ, ਉਸ ਤੇ ਸਪੁਰਦ ਕਰ ਦਿੱਤਾ ਜਾਂਦਾ ਕਿ ਸਵੇਰੇ ਜਾਂਚ ਕਰਦੇ ਆ ਕਿ ਇਸ ਬੱਚੇ ਦੇ ਮਾਤਾ-ਪਿਤਾ ਕੌਣ ਹੈ। ਹੁਣ ਦੂਸਰਾ ਦਿਨ ਆ ਜਾਂਦਾ ਹੈ। ਦੂਸਰੇ ਦਿਨ ਇਸ ਬੱਚੇ ਨੂੰ ਸਭ ਤੋਂ ਪਹਿਲਾਂ ਤਾਂ ਹਸਪਤਾਲ ਦੇ ਵਿੱਚ ਲਿਆਇਆ ਜਾਂਦਾ, ਇਸ ਦੀ ਜਾਂਚ ਕਰਵਾਈ ਜਾਂਦੀ ਹੈ। ਇਹ ਬੱਚਾ ਬਿਲਕੁਲ ਤੰਦਰੁਸਤ ਹੁੰਦਾ ਹੈ। ਇਹ ਜੋ ਖਬਰਾਂ ਨੇ, ਇਹ ਖਬਰਾਂ ਅਖਬਾਰਾਂ ਦੇ ਵਿੱਚ ਵੀ ਪ੍ਰਕਾਸ਼ਿਤ ਹੁੰਦੀਆਂ, ਦੂਰ ਦੂਰ ਤੱਕ ਇਸ ਖਬਰ ਨੂੰ ਸਭ ਪੜ੍ਹਦੇ ਨੇ। ਇਹ ਖਬਰ ਗੁਜਰਾਤ ਦੇ ਗ੍ਰਹਿ ਮੰਤਰੀ ਹਰਸ਼ ਸਾਂਘਵੀ ਤੱਕ ਵੀ ਪਹੁੰਚਦੀ ਹੈ ਤਾਂ ਉਹ ਬੱਚੇ ਦਾ ਪਤਾ ਲੈਣ ਲਈ ਹਸਪੀਟਲ ਦੇ ਵਿੱਚ ਆਉਂਦੇ ਨੇ, ਬੱਚੇ ਨੂੰ ਗੋਦ ਵਿੱਚ ਚੱਕਦੇ ਨੇ ਤੇ ਪੁਲਿਸ ਨੂੰ ਨਿਰਦੇਸ਼ ਕਰਦੇ ਨੇ ਕਿ ਇਸ ਬੱਚੇ ਦੇ ਮਾਂ-ਬਾਪ ਨੂੰ ਜਿੰਨੀ ਜਲਦੀ ਹੋ ਸਕੇ ਓਨੀ ਜਲਦੀ ਤਲਾਸ਼ ਕਰੋ ਤੇ ਇਸ ਬੱਚੇ ਨੂੰ ਉਹਨਾਂ ਤੱਕ ਪਹੁੰਚਾਓ। ਹੁਣ ਪੁਲਿਸ ਹਰਕਤ ਦੇ ਵਿੱਚ ਆਉਂਦੀ ਹੈ। 50 ਪੁਲਿਸ ਮੁਲਾਜ਼ਮਾਂ ਦੀਆਂ 7 ਟੀਮਾਂ ਬਣਾਈਆਂ ਜਾਂਦੀਆਂ ਤੇ ਕਿਹਾ ਜਾਂਦਾ ਹੈ ਕਿ ਜਲਦੀ ਤੋਂ ਜਲਦੀ ਇਸ ਬੱਚੇ ਦੇ ਮਾਤਾ-ਪਿਤਾ ਦਾ ਪਤਾ ਕਰੋ। ਹੁਣ ਸਭ ਤੋਂ ਪਹਿਲਾਂ ਤਾਂ ਜੋ ਗਊਸ਼ਾਲਾ ਦੇ ਕੋਲ CCTV camera ਲੱਗਿਆ ਹੁੰਦਾ ਉਹ ਦੇਖਿਆ ਜਾਂਦਾ ਹੈ ਤਾਂ ਉਸ ਵਿੱਚ ਪਤਾ ਲੱਗਦਾ ਹੈ ਕਿ ਰਾਤ ਨੂੰ ਤਕਰੀਬਨ 9:20 ਤੇ ਇੱਕ ਬੰਦਾ ਇਸ ਬੱਚੇ ਨੂੰ ਗਊਸ਼ਾਲਾ ਦੇ ਗੇਟ ਉੱਤੇ ਛੱਡ ਕੇ ਗਿਆ ਤੇ ਛੱਡਣ ਤੋਂ ਬਾਅਦ ਉਹ ਭੱਜਦਾ ਦਿਖਾਈ ਦੇ ਰਿਹਾ ਹੁੰਦਾ ਹੈ।
ਤੇ ਹੁਣ ਪੁਲਿਸ ਲਗਭਗ 150 CCTV ਹੋਰ ਖੰਗਾਲਦੀ ਹੈ। ਉਹਨਾਂ ਵਿੱਚ ਪਤਾ ਲੱਗਦਾ ਕਿ ਇਹ ਬੱਚਾ ਇੱਕ ਸੈਂਟਰੋ ਕਾਰ ਦੇ ਵਿੱਚ ਇੱਕ ਬੰਦੇ ਦੇ ਨਾਲ ਬੈਠਾ ਹੁੰਦਾ ਹੈ। ਉਹ ਸੈਂਟਰੋ ਕਾਰ ਦਾ ਨੰਬਰ ਵੀ ਲੈਤਾ ਜਾਂਦਾ ਤੇ RTO ਦਫ਼ਤਰ ਦੇ ਵਿੱਚ ਭੇਜਿਆ ਜਾਂਦਾ। ਉਸ ਨੰਬਰ ਬਾਰੇ ਪਤਾ ਕੀਤਾ ਜਾਂਦਾ ਕਿ ਕਿਸ ਦੇ ਨਾਂ ਤੇ ਇਹ ਕਾਰ ਰਜਿਸਟਰਡ ਹੈ। ਤਾਂ ਪਤਾ ਲੱਗਦਾ ਕਿ ਇਹ ਕਾਰ ਸਚਿਨ ਦੀਕਸ਼ਿਤ, ਜੋ ਕਿ ਅਹਿਮਦਾਬਾਦ ਦਾ ਰਹਿਣ ਵਾਲਾ 30 ਸਾਲਾਂ ਦਾ, ਉਸ ਦੇ ਨਾਂ ਉੱਤੇ ਰਜਿਸਟਰਡ ਹੈ। ਹੁਣ ਇੱਕ ਪੁਲਿਸ ਪਾਰਟੀ ਅਹਿਮਦਾਬਾਦ ਜਾਂਦੀ ਹੈ, ਪਰ ਉੱਥੋਂ ਪਤਾ ਲੱਗਦਾ ਕਿ ਜੋ ਸਚਿਨ ਦੀਕਸ਼ਿਤ ਹੈ ਉਹ ਤਾਂ ਗਾਂਧੀ ਨਗਰ ਦੇ ਵਿੱਚ ਰਹਿੰਦਾ। ਹੁਣ ਪੁਲਿਸ ਗਾਂਧੀ ਨਗਰ ਸਚਿਨ ਦੀਕਸ਼ਿਤ ਦੇ ਘਰ ਜਾਂਦੀ ਹੈ, ਪਰ ਉੱਥੇ ਜਿੰਦਾ ਲੱਗਿਆ ਹੁੰਦਾ। ਪੁਲਿਸ ਹੁਣ ਸਚਿਨ ਦਾ ਮੋਬਾਈਲ ਨੰਬਰ ਵੀ ਲੈ ਲੈਂਦੀ ਹੈ ਤੇ ਇਸ ਨੂੰ ਲੋਕੇਸ਼ਨ ਤੇ ਲਗਾਉਂਦੀ ਹੈ। ਪਤਾ ਲੱਗਦਾ ਕਿ ਸਚਿਨ ਰਾਜਸਥਾਨ ਦੇ ਕੋਟਾ ਦੇ ਕੋਲ ਉਸ ਦੀ ਲੋਕੇਸ਼ਨ ਆਉਂਦੀ ਹੈ। ਪੁਲਿਸ ਵੱਲੋਂ ਸਚਿਨ ਨੂੰ ਕਾਲ ਕੀਤੀ ਜਾਂਦੀ ਹੈ ਤਾਂ ਸਚਿਨ ਤੋਂ ਬੱਚੇ ਬਾਰੇ ਪੁੱਛਿਆ ਜਾਂਦਾ ਕਿ ਤੁਹਾਡਾ ਕੋਈ ਬੱਚਾ ਹੈ? ਤਾਂ ਸਚਿਨ ਨੇ ਕਿਹਾ ਕਿ ਹਾਂ, ਮੇਰਾ ਬੱਚਾ ਹੈ ਤੇ ਜਿਸ ਦਾ ਨਾਮ ਸ਼ਿਵਾਂਸ਼ ਹੈ। ਹੁਣ ਪੁਲਿਸ ਸਚਿਨ ਨੂੰ ਰਸਤੇ ਦੇ ਵਿੱਚ ਹੀ ਘੇਰਦੀ ਹੈ, ਹਿਰਾਸਤ ਦੇ ਵਿੱਚ ਲੈਂਦੀ ਹੈ ਤੇ ਜੋ ਸਚਿਨ ਹੁੰਦਾ ਉਹ ਉਸੇ ਹੀ ਸੈਂਟਰੋ ਕਾਰ ਦੇ ਵਿੱਚ ਹੁੰਦਾ ਹੈ ਜਿਸ ਵਿੱਚ ਉਹ ਬੱਚੇ ਨੂੰ ਛੱਡ ਕੇ ਗਿਆ ਸੀ। ਤੇ ਇਸ ਕਾਰ ਦੇ ਵਿੱਚ 4 ਜਾਣੇ ਹੋਰ ਹੁੰਦੇ ਨੇ, ਜਿਸ ਵਿੱਚ ਸਚਿਨ ਦੇ ਮਾਤਾ-ਪਿਤਾ, ਸਚਿਨ ਦੀ ਘਰਵਾਲੀ ਅਨੁਰਾਧਾ ਤੇ ਉਸ ਦਾ 3 ਸਾਲਾ ਮੁੰਡਾ, ਇਹ 5 ਜਾਣੇ ਕਾਰ ਦੇ ਵਿੱਚ ਸਵਾਰ ਹੁੰਦੇ ਨੇ। ਹੁਣ ਪੁਲਿਸ ਜੋ ਸਚਿਨ ਦੀ ਘਰਵਾਲੀ ਹੁੰਦੀ ਆ ਉਸ ਤੋਂ ਪੁੱਛਗਿੱਛ ਕਰਦੀ ਆ ਤੇ ਉਸ ਨੂੰ ਪੁੱਛਦੀ ਆ ਕਿ ਤੁਹਾਡਾ ਬੱਚਾ ਕਿੱਥੇ ਆ? ਤਾਂ ਉਸ ਨੇ ਕਿਹਾ ਕਿ ਮੇਰਾ ਬੱਚਾ ਮੇਰੇ ਕੋਲ ਹੈ। ਤਾਂ ਉਹਨਾਂ ਨੇ ਕਿਹਾ ਕਿ ਨਹੀਂ, ਦੂਸਰਾ। ਤਾਂ ਅਨੁਰਾਧਾ ਨੇ ਕਿਹਾ ਕਿ ਮੇਰਾ ਤਾਂ ਹੋਰ ਕੋਈ ਬੱਚਾ ਹੀ ਨਹੀਂ, ਮੇਰਾ ਤਾਂ ਇੱਕ ਬੱਚਾ 3 ਸਾਲਾਂ ਦਾ, ਉਹ ਮੇਰੇ ਨਾਲ ਹੈ। ਹੁਣ ਅਨੁਰਾਧਾ ਨੂੰ ਉਹ ਬੱਚੇ ਦੀ ਫੋਟੋ ਦਿਖਾਈ ਜਾਂਦੀ ਹੈ, ਪਰ ਅਨੁਰਾਧਾ ਸਾਫ਼ ਇਨਕਾਰ ਕਰ ਦਿੰਦੀ ਹੈ। ਉਹ ਕਹਿੰਦੀ ਹੈ ਕਿ ਮੈਂ ਇਸ ਨੂੰ ਨਹੀਂ ਜਾਣਦੀ। ਪੁਲਿਸ ਹੈਰਾਨ ਹੋ ਜਾਂਦੀ ਹੈ ਕਿ ਜੋ ਸਚਿਨ ਆ ਉਹ ਕਹਿ ਰਿਹਾ ਕਿ ਇਹ ਮੇਰਾ ਬੱਚਾ, ਪਰ ਉਸ ਦੀ ਘਰਵਾਲੀ ਕਹਿ ਰਹੀ ਹੈ ਕਿ ਇਹ ਮੇਰਾ ਬੱਚਾ ਨਹੀਂ। ਹੁਣ ਫਿਰ ਪੁਲਿਸ ਸਚਿਨ ਨੂੰ ਹਿਰਾਸਤ ਦੇ ਵਿੱਚ ਲੈਂਦੀ ਹੈ, ਇਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ। ਤਾਂ ਇਸ ਨੇ ਜੋ ਰਾਜ ਉਗਲਿਆ, ਜੋ ਰਾਜ ਇਸ ਨੇ ਦੱਸਿਆ, ਉਸ ਨੂੰ ਸੁਣ ਕੇ ਪੁਲਿਸ ਵੀ ਹੈਰਾਨ ਹੋ ਜਾਂਦੀ ਹੈ ਤੇ ਪੁਲਿਸ ਵੱਲੋਂ ਵਡੋਦਰਾ ਪੁਲਿਸ ਨੂੰ ਕਿਹਾ ਜਾਂਦਾ ਹੈ, ਦਰਸਮ ਓਏਸਿਸ ਸੁਸਾਇਟੀ ਆ, ਉਸ ਵਿੱਚ 102 ਨੰਬਰ ਜੋ ਫਲੈਟ ਹੈ ਉਸ ਵਿੱਚ ਜਾਓ ਤੇ ਉਸ ਫਲੈਟ ਦੇ ਵਿੱਚ ਰਸੋਈ ਦੇ ਵਿੱਚ ਇੱਕ ਬੈਗ ਪਿਆ, ਉਸ ਨੂੰ ਖੋਲ੍ਹ ਕੇ ਦੇਖੋ। ਹੁਣ ਜੋ ਪੁਲਿਸ ਹੁੰਦੀ ਆ, ਵਡੋਦਰਾ ਪੁਲਿਸ, ਉਸ ਫਲੈਟ ਤੇ ਜਾਂਦੀ ਹੈ। ਫਲੈਟ ਨੂੰ ਜਿੰਦਾ ਲੱਗਿਆ ਹੁੰਦਾ, ਜਿੰਦੇ ਨੂੰ ਤੋੜਿਆ ਜਾਂਦਾ। ਤੋੜਨ ਤੋਂ ਬਾਅਦ ਜਦੋਂ ਉਹ ਰਸੋਈ ਦੇ ਵਿੱਚ ਜਾਂਦੇ ਆ ਤਾਂ ਉੱਥੇ ਇੱਕ ਸੂਟਕੇਸ ਪਿਆ ਹੁੰਦਾ ਹੈ। ਜਦੋਂ ਹੀ ਸੂਟਕੇਸ ਨੂੰ ਖੋਲ੍ਹਿਆ ਜਾਂਦਾ ਤਾਂ ਉਸ ਵਿੱਚੋਂ ਬਹੁਤ ਜ਼ਿਆਦਾ ਬਦਬੂ ਆ ਰਹੀ ਸੀ, ਕਿਉਂਕਿ ਉਸ ਦੇ ਵਿੱਚ ਇੱਕ ਔਰਤ ਦੀ ਲਾਸ਼ ਹੁੰਦੀ। ਇਹ ਜੋ ਔਰਤ ਦੀ ਲਾਸ਼ ਸੀ, ਇਸ ਦੀ ਉਮਰ ਲਗਭਗ 27-28 ਸਾਲ ਹੁੰਦੀ ਹੈ। ਹੁਣ ਸਚਿਨ ਤੋਂ ਪੁਲਿਸ ਇਸ ਬਾਰੇ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤੇ ਜੋ ਕਹਾਣੀ ਸਚਿਨ ਦੱਸਦਾ, ਉਸ ਨੂੰ ਸੁਣ ਕੇ ਸਭ ਹੈਰਾਨ ਹੋ ਜਾਂਦੇ ਨੇ। ਸਚਿਨ ਹੁਣ ਦੱਸਦਾ ਕਿ ਜੋ ਇਹ ਮ੍ਰਿਤਕ ਹੈਗੀ, ਇਹ ਮੇਰੀ ਪ੍ਰੇਮਿਕਾ ਗੀ ਤੇ ਜੋ ਇਹ ਮੁੰਡਾ ਗਾ, ਇਹ ਮੇਰੀ ਪ੍ਰੇਮਿਕਾ ਦਾ ਮੁੰਡਾ ਗਾ, ਜਾਣੀ ਮੇਰਾ ਹੀ ਬੱਚਾ ਗਾ 10 ਮਹੀਨਿਆਂ ਦਾ, ਜਿਸ ਦਾ ਨਾਮ ਸ਼ਿਵਾਂਸ਼ ਹੈ ਤੇ ਇਸ ਦਾ ਜੋ ਜਨਮ ਸੀ ਉਹ 10 ਦਸੰਬਰ 2020 ਨੂੰ ਹੋਇਆ ਸੀ। ਉਹ ਦੱਸਦਾ ਕਿ 4 ਸਾਲ ਪਹਿਲਾਂ ਮੇਰਾ ਵਿਆਹ ਹੋਇਆ ਸੀ ਅਨੁਰਾਧਾ ਦੇ ਨਾਲ 2018 ਦੇ ਵਿੱਚ। ਮੈਂ ਅਹਿਮਦਾਬਾਦ ਦੇ ਵਿੱਚ ਇੱਕ ਕੰਪਨੀ ਦੇ ਵਿੱਚ ਅਸਿਸਟੈਂਟ ਮੈਨੇਜਰ ਸੀ ਤੇ ਉਸ ਤੋਂ ਬਾਅਦ ਇਸ ਦੀ ਮੁਲਾਕਾਤ ਹੁੰਦੀ ਹੈ ਹਿਨਾ ਪੈਧਾਨੀ ਦੇ ਨਾਲ, ਜਿਸ ਦਾ ਨਾਮ ਹਿਨਾ ਪੈਧਾਨੀ ਉਰਫ ਮਹਿੰਦੀ ਸੀ। ਇਸ ਦੇ ਨਾਲ ਇੱਕ ਸ਼ੋਰੂਮ ਦੇ ਵਿੱਚ ਮੁਲਾਕਾਤ ਹੁੰਦੀ ਹੈ ਤੇ ਇਹਨਾਂ ਨੂੰ ਪਹਿਲੀ ਨਜ਼ਰ ਦੇ ਵਿੱਚ ਹੀ ਇੱਕ ਦੂਜੇ ਦੇ ਨਾਲ ਪਿਆਰ ਹੋ ਜਾਂਦਾ ਹੈ ਤੇ ਹੁਣ ਇਹ 2019 ਦੇ ਵਿੱਚ ਇੱਕ ਦੂਜੇ ਨਾਲ ਲਿਵ ਇਨ ਦੇ ਵਿੱਚ ਰਹਿਣ ਲੱਗ ਜਾਂਦੇ ਨੇ ਤੇ ਉਸ ਤੋਂ ਬਾਅਦ ਇਹਨਾਂ ਕੋਲ ਇੱਕ ਬੱਚਾ ਵੀ ਹੁੰਦਾ ਜਿਸ ਦਾ ਨਾਮ ਸ਼ਿਵਾਂਸ਼ ਹੁੰਦਾ ਹੈ। ਇਹ ਜੋ ਹਿਨਾ ਸੀ, ਉਹ ਜ਼ਿਲ੍ਹਾ ਜੂਨਾਗੜ੍ਹ ਦੇ ਕਿਸ਼ੌਨ ਦੀ ਰਹਿਣ ਵਾਲੀ ਸੀ। ਇਸ ਦੀ ਮਾਂ ਦੀ ਮੌਤ ਹੋ ਚੁੱਕੀ ਸੀ ਤੇ ਉਸ ਤੋਂ ਬਾਅਦ ਇਸ ਦੇ ਪਿਤਾ ਮਹਿਮੂਦ ਪੈਧਾਨੀ ਨੇ ਦੂਸਰਾ ਵਿਆਹ ਕਰਵਾ ਲਿਆ ਸੀ ਤੇ ਹੁਣ ਇਹ ਅਹਿਮਦਾਬਾਦ ਦੇ ਵਿੱਚ ਆਪਣੀ ਮਾਸੀ ਤੇ ਮਾਸੜ ਦੇ ਕੋਲ ਰਹਿੰਦੀ ਸੀ। ਹੁਣ ਇਹ ਲਿਵ ਇਨ ਦੇ ਵਿੱਚ ਰਹਿਣ ਲੱਗ ਜਾਂਦੇ ਨੇ 2019 ਦੇ ਵਿੱਚ, ਤਾਂ ਇਹਨਾਂ ਦੇ ਘਰ ਇੱਕ ਬੱਚਾ ਪੈਦਾ ਹੁੰਦਾ ਜਿਸ ਦਾ ਨਾਮ ਸ਼ਿਵਾਂਸ਼ ਹੁੰਦਾ ਹੈ। ਉਸ ਦਾ ਜਨਮ 10 ਦਸੰਬਰ 2020 ਨੂੰ ਹੁੰਦਾ ਹੈ। ਪਰ ਜੋ ਇਹ ਹਿਨਾ ਸੀ, ਉਹ ਸਮੇਂ-ਸਮੇਂ ਤੇ ਸਚਿਨ ਨੂੰ ਕਹਿੰਦੀ ਰਹਿੰਦੀ ਸੀ ਕਿ ਮੈਂ ਤੇਰੇ ਨਾਲ ਵਿਆਹ ਕਰਵਾਉਣਾ, ਤੂੰ ਅਨੁਰਾਧਾ ਨੂੰ ਤਲਾਕ ਦੇ ਦੇ, ਹੁਣ ਤਾਂ ਆਪਣੇ ਕੋਲ ਬੱਚਾ ਵੀ ਹੋ ਗਿਆ, ਹੁਣ ਤਾਂ ਮੈਂ ਤੇਰੇ ਬੱਚੇ ਦੀ ਮਾਂ ਵੀ ਬਣ ਗਈ। ਪਰ ਸਚਿਨ ਸੀ, ਉਹ ਇਸ ਗੱਲ ਨੂੰ ਤਿਆਰ ਨਹੀਂ ਸੀ। ਉਹ ਇਸ ਨੂੰ ਟਰਕਾਉਂਦਾ ਰਹਿੰਦਾ ਸੀ, ਇਸ ਨੂੰ ਲਾਰੇ ਲਾਉਂਦਾ ਰਹਿੰਦਾ ਸੀ। ਹੁਣ ਚਲਦੇ ਚਲਦੇ 8 ਅਕਤੂਬਰ 2021 ਆ ਜਾਂਦਾ ਹੈ। ਘਟਨਾ ਤੋਂ 2 ਮਹੀਨੇ ਪਹਿਲਾਂ ਸਚਿਨ ਦੀ ਜੋ ਬਦਲੀ ਹੁੰਦੀ ਆ, ਉਹ ਵਡੋਦਰਾ ਦੀ ਹੋ ਜਾਂਦੀ ਹੈ। ਹੁਣ ਇਹ ਵਡੋਦਰਾ ਦੀ ਦਰਸ਼ਮ ਉਸੇ ਸੁਸਾਇਟੀ ਦੇ ਵਿੱਚ 102 ਨੰਬਰ ਫਲੈਟ ਦੇ ਵਿੱਚ ਰਹਿਣ ਲੱਗ ਜਾਂਦਾ ਹੈ ਤੇ ਨਾਲ ਹੀ ਇਸ ਦੇ ਹਿਨਾ ਰਹਿੰਦੀ ਹੁੰਦੀ ਹੈ। ਇਹ ਉਸ ਨੂੰ ਵੀ ਆਪਣੇ ਕੋਲ ਰੱਖਦਾ ਹੈ। ਜ਼ਿੰਦਗੀ ਠੀਕ ਚੱਲ ਰਹੀ ਸੀ, ਪਰ ਜੋ ਹਿਨਾ ਹੁੰਦੀ ਹੈ, ਉਹ ਬਾਰ-ਬਾਰ ਇਸ ਨੂੰ ਵਿਆਹ ਕਰਵਾਉਣ ਲਈ ਇਸ ਉੱਤੇ ਦਬਾਅ ਪਾਉਂਦੀ ਹੈ। 8 ਅਕਤੂਬਰ 2021 ਦੀ ਗੱਲ ਹੈ। ਸਚਿਨ ਹਿਨਾ ਨੂੰ ਕਹਿੰਦਾ ਕਿ ਮੈਂ ਗਾਂਧੀ ਨਗਰ ਆਪਣੇ ਮਾਤਾ-ਪਿਤਾ ਕੋਲ ਚੱਲਿਆ ਤੇ ਹਫ਼ਤੇ ਲਈ ਜਾ ਰਿਹਾ। ਜੋ ਸਚਿਨ ਸੀ, ਇਹ 5 ਦਿਨ ਤਾਂ ਇੱਥੇ ਹਿਨਾ ਕੋਲ ਰਹਿੰਦਾ ਸੀ ਤੇ ਸ਼ਨੀਵਾਰ ਐਤਵਾਰ ਇਹ 2 ਦਿਨ ਇਹ ਗਾਂਧੀ ਨਗਰ ਆਪਣੇ ਮਾਤਾ-ਪਿਤਾ ਤੇ ਅਨੁਰਾਧਾ ਦੇ ਕੋਲ ਜਾਂਦਾ ਸੀ। 8 ਅਕਤੂਬਰ 2021 ਨੂੰ ਸਚਿਨ ਨੇ ਹਿਨਾ ਨੂੰ ਕਿਹਾ ਕਿ ਮੈਂ ਗਾਂਧੀ ਨਗਰ ਜਾਣਾ ਆਪਣੇ ਮਾਤਾ-ਪਿਤਾ ਕੋਲ, ਕਿਉਂਕਿ ਉੱਤਰ ਪ੍ਰਦੇਸ਼ ਦੇ ਵਿੱਚ ਅਸੀਂ 11 ਅਕਤੂਬਰ ਨੂੰ ਦੁਸਹਿਰਾ ਦੇਖਣ ਜਾਣਾ। ਪਰ ਜਦੋਂ ਇਹ ਗੱਲ ਹਿਨਾ ਸੁਣਦੀ ਹੈ ਤਾਂ ਉਹ ਗੁੱਸੇ ਵਿੱਚ ਆ ਜਾਂਦੀ ਹੈ ਤੇ ਉਹ ਕਹਿੰਦੀ ਹੈ ਕਿ ਤੂੰ ਨਹੀਂ ਜਾਣਾ, ਮੈਂ ਤੈਨੂੰ ਨਹੀਂ ਜਾਣ ਦੇਣਾ। ਫਿਰ ਇਹਨਾਂ ਦੀ ਕਹਾ ਸੁਣੀ ਹੋ ਜਾਂਦੀ ਹੈ ਤੇ ਉਹ ਇਸ ਉੱਤੇ ਫੇਰ ਦਬਾਅ ਪਾਉਂਦੀ ਹੈ ਕਿ ਤੂੰ ਅਨੁਰਾਧਾ ਨੂੰ ਕਦੋਂ ਤਲਾਕ ਦੇਵੇਂਗਾ, ਕਦੋਂ ਮੇਰੇ ਨਾਲ ਵਿਆਹ ਕਰਵਾਵੇਂਗਾ, ਮੈਂ ਤੇਰੇ ਪਿੱਛੇ ਆਪਣੀ ਸਾਰੀ ਜ਼ਿੰਦਗੀ ਬਰਬਾਦ ਕਰ ਲਈ ਤੇ ਤੂੰ ਆਪਣੇ ਪਰਿਵਾਰ ਦੇ ਨਾਲ ਐਸ਼ ਕਰਦਾਗਾ। ਜਾਣੀ ਐਦਾਂ ਦੀਆਂ ਗੱਲਾਂ ਜਦੋਂ ਹੋਣ ਲੱਗ ਜਾਂਦੀਆਂ ਤਾਂ ਇਹਨਾਂ ਦੀ ਜੋ ਕਹਾ ਸੁਣੀ ਸੀ ਉਹ ਹੱਥੋਂ ਪਾਈ ਤੱਕ ਆ ਜਾਂਦੀ ਹੈ। ਐਦਾਂ ਹੀ ਝਗੜਾ ਚੱਲਦਾ ਰਹਿੰਦਾ ਤੇ ਆਖਰ ਜੋ ਸਚਿਨ ਹੁੰਦਾ ਉਹ ਗੁੱਸੇ ਦੇ ਵਿੱਚ ਆ ਜਾਂਦਾ ਹੈ ਤੇ ਉਹ ਇਸ ਹਿਨਾ ਦਾ ਗਲ ਘੁੱਟ ਦਿੰਦਾ ਹੈ ਤੇ ਗਲ ਉਦੋਂ ਤੱਕ ਘੁੱਟਦਾ ਜਦੋਂ ਤੱਕ ਉਸ ਦੀ ਮੌਤ ਨਹੀਂ ਹੋ ਜਾਂਦੀ। ਹੁਣ ਜਦੋਂ ਹਿਨਾ ਦੀ ਮੌਤ ਹੋ ਜਾਂਦੀ ਹੈ ਤਾਂ ਸਚਿਨ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਕਿ ਹੁਣ ਕੀ ਕੀਤਾ ਜਾਵੇ। ਤਾਂ ਇਹ ਇੱਕ ਸੂਟਕੇਸ ਦੇ ਵਿੱਚ ਹਿਨਾ ਦੀ ਲਾਸ਼ ਨੂੰ ਧੱਕੇ ਦੇ ਨਾਲ ਪਾ ਦਿੰਦਾ ਹੈ ਤੇ ਉਹ ਸੂਟਕੇਸ ਨੂੰ ਰਸੋਈ ਦੇ ਵਿੱਚ ਰੱਖ ਕੇ ਫਲੈਟ ਨੂੰ ਜਿੰਦਾ ਲਗਾਉਂਦਾ ਹੈ ਤੇ ਜੋ ਸ਼ਿਵਾਂਸ਼ ਹੁੰਦਾ ਹੈ ਇਸ ਨੂੰ ਆਪਣੇ ਨਾਲ ਲੈ ਕੇ ਗਾਂਧੀ ਨਗਰ ਵੱਲ ਚੱਲ ਪੈਂਦਾ ਹੈ। ਤੇ ਰਾਤ ਨੂੰ ਤਕਰੀਬਨ 9:20 ਤੇ ਜਦੋਂ ਇਹ ਗਊਸ਼ਾਲਾ ਕੋਲ ਆਉਂਦਾ ਹੈ ਤਾਂ ਉੱਥੇ ਇਹ ਗਊਸ਼ਾਲਾ ਦੇ ਬਾਹਰ ਗਊਸ਼ਾਲਾ ਦੇ ਗੇਟ ਤੇ ਇਸ ਬੱਚੇ ਨੂੰ ਰੱਖ ਦਿੰਦਾ ਗਾ ਕਿ ਕੋਈ ਨਾ ਕੋਈ ਇਸ ਨੂੰ ਲੈ ਜਾਏਗਾ ਲਵਾਰਸ ਸਮਝ ਕੇ, ਕਿਉਂਕਿ ਇਹ ਗਊਸ਼ਾਲਾ ਦੇ ਵਿੱਚ ਜੋ ਇਹ ਸਚਿਨ ਹੁੰਦਾ ਉਹ ਪਹਿਲਾਂ ਵੀ ਆਉਂਦਾ ਜਾਂਦਾ ਰਹਿੰਦਾ ਸੀ, ਜਾਣੀ ਉਹ ਇਸ ਬਾਰੇ ਜਾਣਦਾ ਸੀ। ਪਰ ਸਚਿਨ ਦੇ ਸ਼ਾਇਦ ਇਹ ਗੱਲ ਦਿਮਾਗ ਦੇ ਵਿੱਚ ਨਹੀਂ ਸੀ ਕਿ ਜੋ ਬੱਚਾ ਗਾ ਉਹ ਪੁਲਿਸ ਨੂੰ ਤੇਰੇ ਤੱਕ ਪਹੁੰਚਾਏਗਾ, ਆਪਣੀ ਮਾਂ ਦੇ ਕਾਤਲ ਤੱਕ ਪਹੁੰਚਾਏਗਾ। ਹੁਣ ਪੁਲਿਸ ਸਚਿਨ ਨੂੰ ਗ੍ਰਿਫਤਾਰ ਕਰਦੀ ਹੈ, ਇਸ ਉੱਤੇ FIR ਦਰਜ ਕੀਤੀ ਜਾਂਦੀ ਹੈ ਤੇ ਇਸ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਸੋ ਇਹ ਜੋ ਘਟਨਾ ਸੀ, ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਇਸ ਲਈ ਹਮੇਸ਼ਾ ਸਤਰਕ ਰਹੋ, ਜਾਗਦੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।